ਦੋਸਤੋ, ਜੇ ਤੁਹਾਡੇ ਵਿੱਚ ਕੰਮ ਕਰਨ ਦਾ ਜਨੂੰਨ ਆ, ਜਜ਼ਬਾ, ਤਾਂ ਤੁਸੀਂ ਕੀ ਨਹੀਂ ਕਰ ਸਕਦੇ। ਹਰ ਮੈਦਾਨ ਫਤਿਹ ਕਰ ਸਕਦੇ ਹੋ ਤੁਸੀਂ। ਇੱਕ ਇਤਿਹਾਸ ਲਿਖ ਸਕਦੇ ਹੋ ਤੁਸੀਂ ਸੁਨਹਿਰੇ ਅੱਖਰਾਂ 'ਚ ਆਪਦੇ ਦੇਸ਼ ਵਾਸਤੇ। ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਬੁਰਕੀਨਾ ਫਾਸੋ, ਸਾਊਥ ਅਫਰੀਕਾ ਦਾ ਇੱਕ ਦੇਸ਼ ਹੈਗਾ, ਜਿਸ ਦੇ ਰਾਸ਼ਟਰਪਤੀ ਨੇ ਹੁਣ ਮੌਜੂਦਾ Ibrahim Traore. Ibrahim Traore ਬਾਰੇ ਆਪਾਂ ਅੱਜ ਗੱਲ ਕਰਾਂਗੇ ਤੇ ਥੋੜ੍ਹਾ ਜਿਹਾ ਧਿਆਨ ਨਾਲ ਵੀਡੀਓ ਨੂੰ ਸੁਣਿਓ, ਦੇਖਿਓ ਵੀ ਬੰਦਾ ਕੀ ਨਹੀਂ ਕਰ ਸਕਦਾ ਜੇ ਆਪਦੀ ਆਈ 'ਤੇ ਆ ਜਾਵੇ। ਜੇ ਹਿੰਮਤ ਹੋਵੇ, ਡੈਡੀਕੇਟ ਹੋਵੇ, ਤਾਂ ਆਪਾਂ ਹਰ ਮੈਦਾਨ ਫਤਿਹ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਬੁਰਕੀਨਾ ਫਾਸੋ ਦੀ, ਜਿਹੜਾ ਸਾਊਥ ਅਫਰੀਕਾ ਦਾ ਇੱਕ ਦੇਸ਼ ਆ। ਦੋਸਤੋ, ਇਸ ਦੇਸ਼ ਦੇ ਉੱਪਰ ਪਹਿਲਾਂ ਫਰਾਂਸ ਦਾ ਹੀ ਲਗਭਗ ਕਬਜ਼ਾ ਰਿਹਾ ਤੇ ਉੱਥੋਂ ਦੇ ਜਿਹੜੇ ਸੱਤਾਧਾਰੀ ਕੁਰਸੀ 'ਤੇ ਬੈਠੇ ਸਨ, ਉਹਨਾਂ ਨੇ ਆਪਣੇ ਢਿੱਡ ਵੱਲ ਤੇ ਆਪਣੇ ਪੇਟ ਵੱਲ ਹੀ ਵੇਖਿਆ, ਦੇਸ਼ ਦਾ ਕੋਈ ਭਲਾ ਨਹੀਂ ਕੀਤਾ। ਇਸ ਦੇਸ਼ ਦੇ ਵਿੱਚ ਨਾ ਤਾਂ ਕੋਈ ਸੜਕ ਸੀ, ਪਿੰਡਾਂ ਦੇ ਵਿੱਚ ਜੇ ਕਿਤੇ ਬਾਰਿਸ਼ ਹੁੰਦੀ ਸੀ ਤਾਂ ਪਾਣੀ ਖੜ੍ਹਾ ਹੋ ਜਾਂਦਾ ਸੀ ਜੀ। ਜ਼ਿਮੀਂਦਾਰਾਂ ਦਾ ਜਿਹੜਾ ਬਹੁਤ ਮਾੜਾ ਹਾਲ ਸੀਗਾ, ਕੋਈ ਫਸਲ ਨਹੀਂ ਸੀ, ਕੋਈ ਸਰਕਾਰ ਦਾ ਸਹਿਯੋਗ ਨਹੀਂ ਸੀ, ਸਰਕਾਰ ਤੁਹਾਡੀ ਕਿਸੇ ਕਿਸਮ ਦੀ ਕੋਈ ਮਦਦ ਨਹੀਂ ਕਰਦੀ ਸੀ। ਆਮ ਬੰਦੇ ਦੀ ਜ਼ਿੰਦਗੀ ਮੁਹਾਲ ਹੋਈ ਹੋਈ ਸੀ। ਅਨਾਜ ਜਿਹੜਾ ਜਿੰਨੀ ਆਬਾਦੀ ਸੀ ਉਹਦੇ ਹਿਸਾਬ ਨਾਲ ਵੀ ਪੂਰਾ ਨਹੀਂ ਆ ਰਿਹਾ ਸੀ। ਜਦੋਂ ਕੋਈ ਸਹੂਲਤ ਹੀ ਨਹੀਂ ਮਿਲਣੀ, ਨਾ ਉੱਥੇ ਕੋਈ ਟਰੈਕਟਰ, ਨਾ ਕੋਈ ਬਲਦ, ਹੱਥ ਦੇ ਨਾਲ ਹੀ ਜਿਹੜਾ ਆਪਾਂ ਛੋਟੀ ਕਹੀ ਵਗੈਰਾ ਨਾਲ ਹੁੰਦਾ, ਉਹਦੇ ਨਾਲ ਹੀ ਮਾੜਾ ਮੋਟਾ ਬੀਜਦੇ ਸੀ ਤੇ ਆਪਣੀ ਪੈਦਾਵਾਰ ਮਾੜੀ ਮੋਟ ਖਾਣ ਜੋਗੀ ਕਰਦੇ ਸੀ। ਖਾਣ ਜੋਗੀ ਵੀ ਜਿਨ੍ਹਾਂ ਕੋਲ ਥੋੜ੍ਹੀਆਂ ਸਹੂਲਤਾਂ ਸੀ, ਉਹਨਾਂ ਤੱਕ ਹੈਗਾ ਸੀਗਾ, ਕਰ ਲੈਂਦੇ ਸੀ, ਬਾਕੀ ਤੇ ਸਾਰੇ ਇੱਦਾਂ ਹੀ ਸੀਗੇ। ਦੋਸਤੋ, 2022 ਵਿੱਚ ਫੌਜ ਨੇ ਬਰਕੀਨਾ ਫਾਸੋ ਦਾ ਜਿਹੜਾ ਤਖਤਾ ਪਲਟ ਕੇ ਆਪਣੇ ਹੱਥ ਵਿੱਚ ਕਮਾਂਡ ਜਿਹੜੀ ਇਸ ਦੇਸ਼ ਦੀ ਲੈ ਲਈ। 2022 ਤੋਂ ਲੈ ਕੇ ਇਹ ਦੇਸ਼ ਜਿਸ ਤਰ੍ਹਾਂ ਹਵਾਈ ਜਹਾਜ਼ ਟੇਕ ਆਫ ਕਰਦਾ ਹੁੰਦਾ ਸਿੱਧਾ ਮੂੰਹ ਕਰਕੇ, ਤੇ ਸਿੱਧਾ ਮੂੰਹ ਕਰਕੇ ਟੇਕ ਆਫ ਕਰਕੇ ਦੇਸ਼ ਨੂੰ ਐ ਲਿਜਾ ਰਿਹਾ, ਐ ਨੋਕ ਨਹੀਂ ਹਾਲੇ ਉਹਦੇ ਦੇਸ਼ ਦੀ ਹੋਈ। ਤੇ ਆਪਾਂ ਅੱਜ ਗੱਲ ਕਰਦੇ ਹਾਂ ਉੱਥੋਂ ਦੇ ਰਾਸ਼ਟਰਪਤੀ, ਜਿਨ੍ਹਾਂ ਦੀ ਉਮਰ ਇਸ ਵਕਤ 36 ਸਾਲ ਆ, Ibrahim Traore. Ibrahim Traore ਜੋ ਮਿਲਟਰੀ ਦਾ ਡਾਇਰੈਕਟ ਭਰਤੀ ਹੋਇਆ ਕੈਪਟਨ, ਕਪਤਾਨ, ਜੋ ਕਿ ਹੁਣ ਵੀ ਆਪਣੀ ਡਰੈਸ ਕੋਡ ਉਹ ਮਿਲਟਰੀ ਵਾਲੀ ਉੱਥੋਂ ਵਾਲੀ ਪਾ ਕੇ ਰੱਖਦਾ। ਦੋਸਤੋ, ਇਹ ਇੱਕ ਇਹੋ ਜਿਹਾ ਇਨਸਾਨ ਆ ਜਿਸ ਨੇ ਰਾਸ਼ਟਰਪਤੀ ਦੀ ਤਨਖਾਹ ਨਹੀਂ ਲਈ, ਸਗੋਂ ਜੋ ਉਹਦੀ ਮਿਲਟਰੀ ਦੇ ਕੈਪਟਨ ਦੀ ਤਨਖਾਹ ਸੀਗੀ ਉਹੀ ਲੈ ਰਿਹਾ। ਬੇਹੱਦ ਇਮਾਨਦਾਰ ਔਰ ਦੇਸ਼ ਦਾ ਸਿਰਮੌਰ ਨੇਤਾ। ਇਸ ਦੇਸ਼ ਵਿੱਚ ਦੋਸਤੋ ਪਹਿਲਾਂ ਬਹੁਤ ਜ਼ਿਆਦਾ ਅੱਤਵਾਦ ਸੀ। ਜਦੋਂ ਦਾ ਟਰਾਓਰੇ ਰਾਸ਼ਟਰਪਤੀ ਬਣਿਆ, ਸਭ ਤੋਂ ਪਹਿਲਾਂ ਇਹਨੇ ਆਪਣੇ ਜਿਹੜੇ ਦਸਤਾ ਵੱਲ, ਸੁਰੱਖਿਆ ਵੱਲ, ਮਿਲਟਰੀ ਵੱਲ ਇਸ ਨੂੰ ਮਜ਼ਬੂਤ ਕੀਤਾ। ਜਿੰਨਾ ਇਹਨੇ ਸੁਰੱਖਿਆ ਤੰਤਰ, ਫੌਜ, ਉਸ ਨੂੰ ਮਜ਼ਬੂਤ ਕੀਤਾ। ਇਸ ਨੇ 90,000 ਤੋਂ ਵੱਧ ਸਵੈ ਸੇਵਕ ਵਲੰਟੀਅਰ ਜਿਹੜੇ ਡਿਫੈਂਸ ਵਿੱਚ ਆਉਣਾ ਚਾਹੁੰਦੇ ਸੀ ਆਪਣੀ ਮਰਜ਼ੀ ਨਾਲ, ਉਹਨਾਂ ਨੂੰ ਭਰਤੀ ਕੀਤਾ, ਸਿਖਲਾਈ ਦਿੱਤੀ, ਹਰ ਇੱਕ ਤਰ੍ਹਾਂ ਦੇ ਹਥਿਆਰ ਦੀ ਸਿਖਲਾਈ ਦਿੱਤੀ ਅਤੇ ਸੁਰੱਖਿਆ ਬਲਾਂ ਦੀ ਸਮਰੱਥਾ ਬੇਤਹਾਸ਼ਾ ਵਧਾ ਦਿੱਤੀ। 2023 ਦੇ ਵਿੱਚ Ibrahim Traore ਰਾਸ਼ਟਰਪਤੀ ਨੇ ਜਿਹੜੀ ਫਰਾਂਸੀਸੀ ਫੌਜ ਸੀ ਇਹਨੂੰ ਦੇਸ਼ ਛੱਡਣ ਲਈ ਮਜਬੂਰ ਕਰ ਦਿੱਤਾ, ਹੁਕਮ ਦਿੱਤਾ ਅਤੇ ਦੇਸ਼ ਤੋਂ ਬਾਹਰ ਕਰ ਦਿੱਤਾ, ਜਿਹਨੇ ਕਿਸੇ ਦੇਸ਼ ਦੀ, USA ਵਗੈਰਾ ਦੀ, ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਇਸ ਨੇ ਜਿਹੜਾ ਆਪਣਾ ਹੱਥ ਰਸ਼ੀਆ, ਰੂਸ ਜੋ ਹੈ ਉਹਦੇ ਵੱਲ ਵਧਾਇਆ, ਉਹਦੇ ਨਾਲ ਸਹਿਯੋਗ ਕੀਤਾ, ਸੁਰੱਖਿਆ ਫੋਰਸ ਵਧਾਈ ਅਤੇ ਉੱਥੋਂ ਹੀ ਹਰ ਤਰ੍ਹਾਂ ਦੀ ਮਦਦ ਜਿਹੜੀ ਲੈਣੀ ਸ਼ੁਰੂ ਕਰ ਦਿੱਤੀ। ਦੋਸਤੋ, ਜਦੋਂ ਦਾ ਟਰਾਓਰੇ ਰਾਸ਼ਟਰਪਤੀ ਬਣਿਆ, ਇਸ ਨੇ ਸੈਨਿਕਾਂ ਨੂੰ ਦੁੱਗਣਾ ਕੀਤਾ ਅਤੇ ਫੌਜ ਨੂੰ ਜੋ ਡਰੋਨ, ਹੈਲੀਕਾਪਟਰ ਅਤੇ ਹੋਰ ਆਧੁਨਿਕ ਹਥਿਆਰਾਂ ਦੀ ਜ਼ਰੂਰਤ ਹੁੰਦੀ, ਉਹ ਹਰ ਤਰ੍ਹਾਂ ਦਾ ਹਥਿਆਰ ਜਿਹੜਾ ਉਹ ਲੈ ਕੇ ਦਿੱਤਾ। ਅੱਤਵਾਦ ਨਾਲ ਲੜਨ ਲਈ ਇਸ ਨੇ General Mobilisation for the Defence the Nation ਦਾ ਨਾਅਰਾ ਦਿੱਤਾ ਅਤੇ ਨਾਗਰਿਕਾਂ ਨੂੰ ਸੁਰੱਖਿਆ ਵਿੱਚ ਸ਼ਾਮਲ ਕੀਤਾ। ਆਰਥਿਕ ਸੁਧਾਰਾਂ ਬਾਰੇ ਜੇ ਗੱਲ ਕਰੀਏ, ਜਿਹੜਾ ਬੁਰਕੀਨਾ ਫਾਸੋ ਦੇ ਵਿੱਚੋਂ ਸੋਨੇ ਦੀਆਂ ਖਾਨਾਂ ਸਨ, ਜਿਹੜੀਆਂ ਇਹ ਖਾਨਾਂ ਦੇ ਉੱਪਰ ਪਹਿਲਾਂ ਫਰਾਂਸੀਸੀ ਦੇਸ਼ ਦਾ, ਫਰਾਂਸ ਦਾ ਕਬਜ਼ਾ ਸੀ ਅਤੇ ਉਹ ਸਾਰਾ ਇੱਥੋਂ ਸੋਨਾ ਜਿਹੜਾ ਆਪਣੀਆਂ ਕੰਪਨੀਆਂ ਉਹਨਾਂ ਦੀਆਂ ਲਿਜਾ ਰਹੀਆਂ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਜਿਹੜੇ ਉੱਥੋਂ ਦੇ ਸ਼ਾਸਕ ਸੀ ਉਹਨਾਂ ਨੇ ਆਪਣੇ ਹੀ ਢਿੱਡ ਭਰੇ, ਉਹਨਾਂ ਦੇਸ਼ ਦਾ ਕੁਛ ਨਹੀਂ ਸੋਚਿਆ। ਟਰਾਓਰੇ ਜਦੋਂ ਦਾ ਰਾਸ਼ਟਰਪਤੀ ਬਣਿਆ, ਉਸਨੇ ਜਿਹੜੀਆਂ ਸੋਨੇ ਦੀਆਂ ਖਾਣਾਂ ਸੀਗੀਆਂ ਉਹਦਾ ਰਾਸ਼ਟਰੀਕਰਨ ਕੀਤਾ। ਵਿਦੇਸ਼ੀ ਕੰਪਨੀਆਂ ਦੀ ਮਾਈਨਿੰਗ ਜਿਹੜੀ ਆ ਉਹ ਪਰਮਿਟ ਸਾਰੇ ਰੱਦ ਕਰ ਦਿੱਤੇ। 2023 ਵਿੱਚ ਉਸਨੇ ਦੇਸ਼ ਦੀ ਪਹਿਲੀ ਸੋਨੇ ਦੀ ਰਿਫਾਈਨਰੀ ਸਥਾਪਿਤ ਕੀਤੀ, ਜਿਸ ਨਾਲ ਸੋਨੇ ਨੂੰ ਵਿਦੇਸ਼ ਭੇਜਣ ਦੀ ਬਜਾਏ ਘਰੇਲੂ ਪੱਧਰ 'ਤੇ ਪ੍ਰਕਿਰਿਆ ਕੀਤੀ ਜਾਂਦੀ ਆ। ਇਸ ਤੋਂ ਇਲਾਵਾ IMF ਅਤੇ ਵਿਸ਼ਵ ਬੈਂਕ ਦੇ ਕਰਜ਼ੇ ਨੂੰ ਠੁਕਰਾਇਆ। ਉਸਨੇ ਅੰਤਰਰਾਸ਼ਟਰੀ ਮੁਦਰਾ ਕੋਸ਼ IMF ਅਤੇ ਵਿਸ਼ਵ ਬੈਂਕ ਦੇ ਕਰਜ਼ਿਆਂ ਨੂੰ ਠੁਕਰਾ ਕੇ ਸਥਾਨਕ ਆਰਥਿਕਤਾ ਨੂੰ ਉਤਸ਼ਾਹਤ ਕੀਤਾ। ਉਤਸ਼ਾਹ ਕਰਨ ਲਈ ਪਹਿਲ ਕਦਮੀਆਂ ਸ਼ੁਰੂ ਕੀਤੀਆਂ, ਜਿਵੇਂ ਕਿ ਸਟੇਟ ਉੱਨਤ ਡੇਅਰੀ ਫੈਕਟਰੀ, ਫਾਰਮਾਸਿਊਟੀਕਲ ਅਤੇ ਭੋਜਨ ਪ੍ਰੋਸੈਸਿੰਗ ਯੂਨਿਟ ਦੇਸ਼ ਵਿੱਚ ਖੜ੍ਹੇ ਕਰ ਦਿੱਤੇ। ਪਹਿਲਾ ਸਟੇਟ ਬੈਂਕ ਵੀ ਤਿਉਰੇ ਨੇ 2024 ਦੇ ਵਿੱਚ ਬੁਰਕੀਨਾ ਫਾਸੋ ਦੇ ਵਿੱਚ ਸਥਾਪਿਤ ਜਿਹੜਾ ਸਰਕਾਰੀ ਉਹ ਕੀਤਾ, ਜਿਸ ਦੇ ਮਕਸਦ ਨਾਲ ਲੋਕ ਜਿਹੜੇ ਉੱਥੋਂ ਦੇ ਆਪਣਾ ਜਿਹੜੀ ਜਿੰਨੀ ਬੱਚਤ ਹੁੰਦੀ ਉਹ ਉਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ। ਇਸ ਤੋਂ ਪਹਿਲਾਂ ਕੋਈ ਬੈਂਕ ਜਿਹੜੀ ਉੱਥੇ ਨਹੀਂ ਸੀਗੀ। ਸਰਕਾਰੀ ਅਧਿਕਾਰੀਆਂ ਦੀ ਤਨਖਾਹਾਂ ਵਿੱਚ ਕਟੌਤੀ ਕੀਤੀ, ਮੰਤਰੀਆਂ ਅਤੇ ਸੰਸਦ ਮੈਂਬਰਾਂ ਦੀਆਂ ਤਨਖਾਹਾਂ ਵਿੱਚ 30% ਕਟੌਤੀ ਕੀਤੀ ਅਤੇ ਸਿਵਲ ਸਰਵੈਂਟ ਦੀਆਂ ਤਨਖਾਹਾਂ ਵਿੱਚ ਜਿਹੜਾ 50% ਦਾ ਵਾਧਾ ਕੀਤਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਤਿਉਰੇ ਨੇ ਜਿਹੜਾ ਆਪਣੀ ਰਾਸ਼ਟਰਪਤੀ ਦੀ ਤਨਖਾਹ ਜਿਹੜੀ ਉਹ ਨਹੀਂ ਲਈ। ਉਸਨੇ ਆਪਣਾ ਜੋ ਅਹੁਦਾ, ਕੈਪਟਨ ਦਾ ਅਹੁਦਾ ਸੀਗਾ, ਉਹਦੀ ਜੋ ਪੇ ਸੀ, ਉਸ ਹਿਸਾਬ ਨਾਲ ਜਿਹੜੀ ਉਹ ਦੇਸ਼ ਤੋਂ ਸੈਲਰੀ ਜਿਹੜੀ ਆਪਦੀ ਲੈਂਦਾ ਰਿਹਾ। ਸਥਾਨਕ ਕਰਜ਼ਿਆਂ ਦੀ ਜਿੰਨਾ ਕਰਜ਼ਾ ਸੀ, ਉਸਨੇ ਬਰਕੀਨਾ ਫਾਸੋ ਦੇ ਸਥਾਨਕ ਕਰਜ਼ਿਆਂ ਨੂੰ ਅਦਾ ਕਰਨ 'ਤੇ ਜ਼ੋਰ ਦਿੱਤਾ, ਜਿਸ ਨਾਲ ਸਰਕਾਰ ਦੀ ਜਿਹੜੀ ਵਿੱਤੀ ਸੁਤੰਤਰਤਾ ਵਧੀ। ਜੇ ਖੇਤੀਬਾੜੀ 'ਤੇ ਗੱਲ ਕਰੀਏ ਤਾਂ ਦੋਸਤੋ, ਖੇਤੀਬਾੜੀ ਦਾ ਇਸ ਬੰਦੇ ਨੇ ਇੰਨਾ ਸੁਧਾਰ ਕੀਤਾ, ਖੇਤੀਬਾੜੀ ਨੂੰ ਇੰਨਾ ਮਜ਼ਬੂਤ ਕੀਤਾ। 2022 ਦੇ ਵਿੱਚ ਜਦੋਂ ਇਹਨੇ ਅਹੁਦਾ ਸੰਭਾਲਿਆ, ਉਸ ਵਕਤ ਤੋਂ ਹੀ ਇਹਨੇ ਦੇਸ਼ ਵਿੱਚ ਬੇਤਹਾਸ਼ਾ ਜਿਹੜੇ ਟਰੈਕਟਰ, ਛੋਟੇ ਟਰੈਕਟਰ, ਹੈਂਡ ਟਰੈਕਟਰ, ਜਿਵੇਂ ਕਿ ਹੋਰ ਇਹੋ ਜਿਹੀਆਂ ਐਂਬੂਲੈਂਸ ਵਗੈਰਾ, ਇਹ ਜਿਹੜੀਆਂ ਦੇਸ਼ ਦੇ ਵਿੱਚ ਲਿਆਂਦੀਆਂ ਅਤੇ ਜ਼ਿਮੀਂਦਾਰਾਂ ਨੂੰ ਵੰਡੀਆਂ। ਹੁਣ ਜ਼ਿਮੀਂਦਾਰਾਂ ਨੇ ਇਹਨਾਂ ਸਰਕਾਰੀ ਦਿੱਤੇ ਹੋਏ ਟਰੈਕਟਰਾਂ ਦੀ ਵਰਤੋਂ ਕਰਕੇ ਖੇਤੀਬਾੜੀ ਦਾ ਜਿਹੜਾ 2024 ਦੇ ਵਿੱਚ ਟਮਾਟਰ, ਮਿਲਟ ਅਤੇ ਚੌਲ ਦੀ ਪੈਦਾਵਾਰ ਨੂੰ ਦੁੱਗਣਾ ਹੀ ਲਗਭਗ ਕਰ ਦਿੱਤਾ। ਟਮਾਟਰ ਜਿਹੜਾ ਸੀ ਉਹ ਪਹਿਲਾਂ 3,15,000 ਮੈਟਰਿਕ ਟਨ ਸੀ, ਇਸ ਤੋਂ ਬਾਅਦ 3,60,000 ਟਨ ਤੱਕ ਲੈ ਗਿਆ। ਅੱਗੇ ਮਿਲਟ ਜਿਹੜਾ ਸੀਗਾ ਉਹ 90,000 ਟਨ ਦੇ ਕਰੀਬ ਸੀ, ਜੋ 1.1 ਮਿਲੀਅਨ ਮੈਟਰਿਕ ਟਨ ਤੱਕ ਜਿਹੜਾ ਇਸ ਨੂੰ ਲੈ ਗਿਆ। ਚੌਲ ਦੀ ਗੱਲ ਕਰੀਏ, 2,80,000 ਮੈਟਰਿਕ ਟਨ ਸੀ, ਜਿਹੜਾ 3,26,000 ਮੈਟਰਿਕ ਟਨ ਤੱਕ ਪਹੁੰਚਾ ਦਿੱਤਾ। ਜਿੱਦਾਂ ਮੈਂ ਪਹਿਲਾਂ ਗੱਲ ਕਰ ਚੁੱਕਾ, ਖੇਤੀਬਾੜੀ ਦੇ ਬੁਨਿਆਦੀ ਢਾਂਚੇ ਨੂੰ ਉੱਚਾ ਚੁੱਕਣ ਲਈ ਤਿਉਰੇ ਨੇ ਸਭ ਤੋਂ ਪਹਿਲਾਂ ਉੱਥੇ ਸੈਂਕੜਾਂ ਟਰੈਕਟਰ, ਮੋਟਰਸਾਈਕਲ, ਪੰਪ ਜਿਹੜੇ ਹੁੰਦੇ ਪਾਣੀ ਵਾਲੇ ਪੰਪ, ਸਪਰੇਅ ਵਾਲੇ ਪੰਪ ਜਿਹੜੇ ਉਹ ਦੇਸ਼ ਦੇ ਵਿੱਚ ਵੰਡੇ, ਜਿਸ ਦੇ ਨਾਲ ਖੇਤੀ ਦੇ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਹੋਇਆ। ਟਮਾਟਰ ਅਤੇ ਕਪਾਹ ਦੀ ਪ੍ਰੋਸੈਸਿੰਗ, ਜਿਹੜਾ ਕਿ ਪਹਿਲਾਂ ਉੱਥੇ ਕੋਈ ਵੀ ਕਾਰਖਾਨਾ ਨਹੀਂ ਸੀ, ਜਦੋਂ ਦਾ ਤਿਉਰੇ 2022 ਦਾ ਬਣਿਆ, ਉਸਨੇ ਜਿਹੜਾ ਟਮਾਟਰ ਪ੍ਰੋਸੈਸਿੰਗ ਪਲਾਂਟ ਅਤੇ ਦੂਜਾ ਕਪਾਹ ਦਾ ਪ੍ਰੋਸੈਸਿੰਗ ਪਲਾਂਟ ਜਿਹੜਾ ਉਹ ਦੇਸ਼ ਵਿੱਚ ਸਥਾਪਿਤ ਕੀਤਾ, ਜੋ ਸਿਰਫ ਪਹਿਲਾਂ ਕਿਤੇ ਛੋਟਾ ਜਿਹਾ ਇੱਕ ਸੀਗਾ।
ਕਪਾਹ ਉਤਪਾਦਕਾਂ ਲਈ ਪਹਿਲੀ ਵਾਰ ਰਾਸ਼ਟਰਪਤੀ ਦੀ ਸਹਾਇਤਾ ਕੇਂਦਰ ਸਥਾਪਿਤ ਕੀਤਾ ਗਿਆ, ਜੋ ਸਥਾਨਕ ਕਪਾਹ ਕਿਸਾਨਾਂ ਨੂੰ ਸਹਾਇਤਾ ਪ੍ਰਦਾਨ ਕਰਦਾ ਹੈ। ਸਿਹਤ ਅਤੇ ਸੁਰੱਖਿਆ ਬਾਰੇ ਜੇ ਆਪਾਂ ਗੱਲ ਕਰ ਲਈਏ, ਜਦੋਂ ਦਾ 2022 ਦਾ ਤਿਉਰੇ ਨੇ ਅਹੁਦਾ ਸੰਭਾਲਿਆ, ਸਿਹਤ ਸੰਭਾਲ ਨੂੰ ਪਹੁੰਚਯੋਗ ਬਣਾਉਣ ਲਈ ਮੋਬਾਈਲ ਕਲੀਨਿਕ, ਜਿੱਦਾਂ ਕਿ ਬੱਸਾਂ ਦੇ ਵਿੱਚ ਹਸਪਤਾਲ ਬਣਾ ਕੇ ਉਹ ਤਿਆਰ ਕੀਤੇ। ਇਸ ਤੋਂ ਇਲਾਵਾ ਜਿਹੜਾ ਕਿ ਜਿਹੜੀ ਐਂਬੂਲੈਂਸ ਜਿਹੜੇ 36 ਵਾਹਨ ਸ਼ਾਮਲ ਕੀਤੇ। ਇਸ ਤੋਂ ਇਲਾਵਾ 13 ਵੈਕਸੀਨ ਅਤੇ ਦਵਾਈਆਂ ਸੁਰੱਖਿਆ ਰੱਖਣ ਲਈ ਜਿਹੜੇ ਰੈਫਰੀਜਰੇਟਰ ਵੱਡੇ ਨੇ ਉਹ ਬਣਾਏ, 11 ਕੋਲਡ ਸਟੋਰ ਜਿਹੜੇ ਉਹ ਬਣਾਏ, 1900 ਸੋਲਰ ਪਾਵਰ ਰੈਫਰੀਜਰੇਟਰ ਜਿਹੜੇ ਉਹ ਸਥਾਪਿਤ ਕੀਤੇ। ਅੱਗੇ ਆਪਾਂ ਗੱਲ ਕਰਦੇ ਹਾਂ ਮੁਫਤ ਸਿੱਖਿਆ ਦੀ ਅਫਵਾਹਾਂ, ਜਿਵੇਂ ਕਿ ਸੋਸ਼ਲ ਮੀਡੀਆ 'ਤੇ ਦਾਅਵੇ ਕੀਤੇ ਗਏ ਕਿ ਤਿਉਰੇ ਨੇ ਪ੍ਰਾਇਮਰੀ ਤੋਂ ਯੂਨੀਵਰਸਿਟੀ ਤੱਕ ਜਿਹੜੀ ਸਿੱਖਿਆ ਉਹ ਮੁਫਤ ਕਰ ਦਿੱਤੀ ਹੈ, ਪਰ ਇਸ ਤਰ੍ਹਾਂ ਦੀ ਕੋਈ ਵੀ ਪੁਸ਼ਟੀ ਨਹੀਂ ਹੈ, ਇਹ ਅਫਵਾਹ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਬੁਨਿਆਦੀ ਢਾਂਚੇ ਬਾਰੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਉਸ ਦੇਸ਼ ਦੇ ਵਿੱਚ ਕੋਈ ਕਿਸੇ ਧਰਮ ਦੀ ਕਿਸੇ ਚੰਗੇ ਸ਼ਹਿਰ ਨੂੰ ਵੀ ਜਿਹੜੀ ਸੜਕ ਨਹੀਂ ਜਾਂਦੀ ਸੀ। ਜਦੋਂ ਦਾ ਤਿਉਰੇ ਬਣਿਆ, ਉਸ ਨੇ ਜਿਹੜਾ ਜਾਲ ਸੜਕਾਂ ਦਾ ਵਿਛਾਉਣਾ ਸ਼ੁਰੂ ਕਰ ਦਿੱਤਾ, ਨਵੀਆਂ ਸੜਕਾਂ ਦਾ ਨਿਰਮਾਣ, ਮੌਜੂਦਾ ਸੜਕਾਂ ਨੂੰ ਚੌੜਾ ਕਰਨਾ ਅਤੇ ਗ੍ਰੈਵਲ ਸੜਕਾਂ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਕੀਤਾ। 2025 ਵਿੱਚ ਪੂਰਾ ਹੋਣ ਦੀ ਇਹ ਜਿਹੜਾ ਉਮੀਦ ਹੈ। 10 ਲੱਖ ਯਾਤਰੀਆਂ ਦੀ ਸਮਰੱਥਾ ਵਾਲਾ ਇੱਕ ਜਿਹੜਾ ਏਅਰਪੋਰਟ ਵੀ, ਹਵਾਈ ਅੱਡਾ ਵੀ ਸਥਾਪਿਤ ਕੀਤਾ। ਇਸ ਤੋਂ ਇਲਾਵਾ ਬਰਕੀਨਾ ਫਾਸੋ ਦੀ ਏਅਰਲਾਈਨ ਵੀ ਸਥਾਪਿਤ ਕੀਤੀ। ਹੋਰ ਆਪਾਂ ਗੱਲ ਕਰੀਏ ਬੈਂਕਾਂ ਬਾਰੇ, ਜਿੱਦਾਂ ਗੱਲ ਕੀਤੀ ਪੋਸਟਲ ਬੈਂਕ ਜਿਹੜੀ 15 ਅਰਬ CFA track. ਹੋਰ ਜੇ ਆਪਾਂ ਗੱਲ ਕਰੀਏ ਬੈਂਕਾਂ ਬਾਰੇ, ਜਿੱਦਾਂ ਗੱਲ ਕੀਤੀ ਆ, ਵਧੀਆ ਵਧੀਆ ਬੈਂਕਾਂ ਜਿਹੜੀਆਂ ਉਹ ਦੇਸ਼ ਵਿੱਚ ਬਣਾਈਆਂ, ਤਾਂ ਕੋਈ ਛੋਟੇ ਜ਼ਿਮੀਂਦਾਰ ਜਾਂ ਜਿਹੜੇ ਵੱਡੇ ਬਿਜ਼ਨਸਮੈਨ ਆ ਉਹ ਲੈਣ ਦੇਣ ਆਦਾਨ ਪ੍ਰਦਾਨ ਜਿਹੜਾ ਕਰ ਸਕਣ। ਨੇ ਅੰਤਰਰਾਸ਼ਟਰੀ ਆਪਣੇ ਸਬੰਧ ਸਹੇਲ ਰਾਜਾਂ ਦੇ ਗੱਠਜੋੜ, ਤਿਉਰੇ ਨੇ ਮਾਲੀ ਅਤੇ ਨਾਈਜੀਰੀਆ ਨਾਲ ਮਿਲ ਕੇ 2023 ਦੇ ਵਿੱਚ ਸੁਹੇਲ ਰਾਜਾਂ ਦਾ ਇੱਕ ਗੱਠਜੋੜ ਸਥਾਪਿਤ ਕੀਤਾ। ਤਿਉਰੇ ਨੇ ਰੂਸ ਨਾਲ ਜਿਹੜਾ ਉਹ ਬਹੁਤ ਵਧੀਆ ਸਬੰਧ ਬਣਾ ਲਏ। ਫਰਾਂਸੀਸੀ ਪ੍ਰਭਾਵ ਨੂੰ ਘਟਾਉਣ ਲਈ ਉਸਨੇ ਰੂਸ ਨਾਲ ਸੁਰੱਖਿਆ ਅਤੇ ਵਪਾਰਕ ਸਬੰਧ ਵਧਾਏ। 2023 ਵਿੱਚ ਉਸਨੇ ਰੂਸ ਅਫਰੀਕਾ ਸਿਖਰ ਸੰਮੇਲਨਾਂ ਵਿੱਚ ਸ਼ਾਮਲ ਹੋ ਕੇ ਰੂਸੀ ਸਹਾਇਤਾ ਅਤੇ ਸੁਰੱਖਿਆ ਜਿਹੜੀ ਉਹ ਉਸ ਦੇਸ਼ ਤੋਂ ਲਈ। ਭ੍ਰਿਸ਼ਟਾਚਾਰ ਬਾਰੇ ਜੇ ਆਪਾਂ ਗੱਲ ਕਰ ਲਈਏ ਬੁਰਕੀਨਾ ਫਾਸੋ ਦੀ, ਜਦੋਂ ਦਾ ਤਿਉਰੇ ਰਾਸ਼ਟਰਪਤੀ ਬਣਿਆ, ਉਸ ਨੇ ਜਿੰਨੇ ਵੀ ਸਾਬਕਾ ਮੰਤਰੀ ਜੋ ਭ੍ਰਿਸ਼ਟ ਸਨ, ਉਹਨਾਂ ਅਧਿਕਾਰੀਆਂ ਨੂੰ ਸਜ਼ਾ ਦਵਾਈ ਤੇ 11-11 ਸਾਲ ਲਗਭਗ ਜਿਹੜੀ ਉਹਨਾਂ ਨੂੰ ਸਜ਼ਾ ਕਰਾਈ, ਜਿਨ੍ਹਾਂ ਦਾ ਭ੍ਰਿਸ਼ਟਾਚਾਰ ਵਿੱਚ ਨਾਮ ਬੋਲਦਾ ਸੀ। ਮਨੁੱਖੀ ਸਹਾਇਤਾ ਅਤੇ ਸਮਾਜਿਕ ਸੁਧਾਰ ਬਾਰੇ ਤਿਉਰੇ ਨੇ 2 ਮਿਲੀਅਨ ਤੋਂ ਵੱਧ ਅੰਦਰੂਨੀ ਤੌਰ 'ਤੇ ਵਿਸਥਾਰ ਲੋਕਾਂ ਦੀ ਸਹਾਇਤਾ ਲਈ ਕੰਮ ਕੀਤਾ। ਹਾਲਾਂਕਿ ਸੰਯੁਕਤ ਰਾਸ਼ਟਰ ਰਿਪੋਰਟ ਅਨੁਸਾਰ ਫੰਡਿੰਗ ਦੀ ਘਾਟ ਕਾਰਨ ਇਸ ਵਿੱਚ ਚੁਣੌਤੀਆਂ ਆਈਆਂ। ਮੈਂ ਇੱਥੇ ਇਹ ਗੱਲ ਤੁਹਾਨੂੰ ਜਿੱਦਾਂ ਪਹਿਲਾਂ ਕਰ ਚੁੱਕਾ, ਜੇ ਬੰਦੇ ਦੇ ਵਿੱਚ ਜਜ਼ਬਾ, ਜਨੂੰਨ ਤੇ ਆਪਣੇ ਦੇਸ਼ ਪ੍ਰਤੀ ਦੇਸ਼ ਪ੍ਰੇਮ ਹੋਵੇ ਤਾਂ ਕੁਛ ਵੀ ਕਰ ਸਕਦਾ। ਟਰਾਓਰੇ ਜਿਹੜਾ 2022 ਦੇ ਵਿੱਚ ਇਸ ਨੇ ਅਹੁਦਾ ਸੰਭਾਲਿਆ ਸੀ, ਹਾਲੇ ਲਗਭਗ 3 ਸਾਲ ਹੀ ਹੋਏ ਆ, ਇਸ ਨੇ ਲਗਭਗ 70 ਸਾਲਾਂ ਵਾਲੀ ਜਿਹੜੀ ਤਰੱਕੀ ਆਪਦੇ ਦੇਸ਼ ਵਿੱਚ ਕਰ ਦਿੱਤੀ ਆ। ਇਸ ਨੇ ਆਪਣੀਆਂ ਜਿਹੜਾ ਖਾਨਾਂ ਦੇ ਵਿੱਚੋਂ ਸੋਨਾ ਕੱਢਿਆ, ਸੋਨੇ ਦਾ ਵਪਾਰ ਕੀਤਾ, ਸੋਨਾ ਜਿਹੜਾ ਹੈ ਆਪਣੀਆਂ ਕੰਪਨੀਆਂ ਦੇਸ਼ ਵਿੱਚ ਉਹਨੂੰ ਸੁਧਾਰ ਲਿਆਂਦਾ। ਇਸ ਤੋਂ ਇਲਾਵਾ ਜਿਹੜਾ ਪੈਟਰੋਲੀਅਮ ਪਦਾਰਥ ਇਸ ਨੇ ਆਪਣੀ ਧਰਤੀ ਵਿੱਚੋਂ ਕੱਢੇ। ਓਪੇਕ ਦੇਸ਼ਾਂ ਵਾਂਗ ਬੇਤਹਾਸ਼ਾ ਜਿਹੜਾ ਤੇਲ ਵੀ ਇਸ ਬੁਰਕੀਨਾ ਫਾਸੋ ਦੇ ਕੋਲ ਆ, ਜਿਹਨੇ ਤੇਲ ਵੇਚ ਕੇ ਅਤੇ ਸੋਨਾ ਵਗੈਰਾ ਵੇਚ ਕੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕੀਤਾ। ਇਹ ਜਿਹੜੀ ਸਟੋਰੀ ਮੇਰਾ ਸੁਣਾਉਣ ਦਾ ਮਕਸਦ ਇਹ ਸੀ ਵੀ ਦੇਖ ਲਓ, ਜੇਕਰ ਕੋਈ ਆਦਮੀ ਜੇ ਇਮਾਨਦਾਰੀ ਨਾਲ ਆਪਣੇ ਦੇਸ਼ ਨਾਲ ਪਿਆਰ ਕਰਕੇ ਉਸ ਨੂੰ ਚਲਾਉਂਦਾ ਤਾਂ ਕਿੱਥੇ ਤੱਕ ਲਿਜਾ ਸਕਦਾ, ਅਸੀਂ ਕਿੱਥੇ ਬੈਠੇ ਹਾਂ। ਇਹੋ ਜਿਹੀਆਂ ਜਿਹੜੀਆਂ ਕਹਾਣੀਆਂ ਉਹ ਬਹੁਤ ਹੀ ਘੱਟ ਵਰਲਡ 'ਚ ਸੁਣਨ ਨੂੰ ਮਿਲਦੀਆਂ। ਇਹ ਬਹੁਤ ਹੀ ਵਧੀਆ ਜਿਹੜਾ ਇਨਸਾਨ ਜਿਸ ਨੇ ਇਤਨੀ ਜਲਦੀ 3 ਸਾਲਾਂ ਦੇ ਵਿੱਚ ਹੀ ਆਪਣੇ ਦੇਸ਼ ਨੂੰ ਇੱਕ ਹਵਾਈ ਜਹਾਜ਼ ਦੀ ਤਰ੍ਹਾਂ ਜਿਹੜਾ ਉਸ ਦੀ ਉਡਾਨ ਭਰ ਦਿੱਤੀ। ਦੋਸਤੋ, ਜੇ ਬੁਰਕੀਨਾ ਫਾਸੋ ਦੇ ਇੱਕ ਜਵਾਨ ਨੌਜਵਾਨ ਰਾਸ਼ਟਰਪਤੀ ਦੀ ਇਹ ਤੁਹਾਨੂੰ ਅਸਲੀਅਤ ਕਹਾਣੀ ਜਿਹੜੀ ਉਹ ਵਧੀਆ ਲੱਗੀ, ਜੋ ਹਕੀਕਤ ਉਹਨੇ ਕੀਤੀ ਆ, ਤਾਂ ਇਹਨੂੰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਹੋਰ ਬੱਚਿਆਂ ਨੂੰ ਇਸ ਬਾਰੇ, ਯੰਗ ਏਜ ਵਾਲਿਆਂ ਨੂੰ, ਯੰਗ ਜਨਰੇਸ਼ਨ ਨੂੰ ਜਿਹੜਾ ਇਹ ਮੈਸੇਜ, ਇਹ ਵੀਡੀਓ ਜ਼ਰੂਰ ਦਿਖਾਇਓ ਤਾਂ ਕਿ ਹਰ ਇੱਕ ਇਨਸਾਨ ਆਪਣੇ ਦੇਸ਼ ਨਾਲ ਪਿਆਰ ਕਰਕੇ ਤੇ ਚੰਗੀ ਸੋਚ ਪੈਦਾ ਕਰ ਸਕੇ। ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਵੀਡੀਓ ਲਈ ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।